जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਅੱਜ ਦੇ ਇਸ ਨਵੇਂ ਭਾਗ ਵਿੱਚ ਮੈਂ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸਤਾਰਾਂ ਅਧਿਆਇ ਦੇ ਦੋ ਵਚਨ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਅਤੇ ਉਹਦਾ ਰੂਪ ਉਹਨਾਂ ਦੇ ਸਾਹਮਣੇ ਬਦਲ ਗਿਆ ਔਰ ਉਹਦਾ ਮੂੰਹ ਸੂਰਜ ਵਾਂਗ ਚਮਕਿਆ ਅਤੇ ਉਹਦੇ ਕੱਪੜੇ ਚਾਨਣ ਜਿਹੇ ਚਿੱਟੇ ਹੋ ਗਏ। ਪ੍ਰਭੂ ਯਿਸੂ ਮਸੀਹ ਨੇ ਪਤਰਸ, ਯੋਹੰਨਾ ਅਤੇ ਯਾਕੂਬ ਨੂੰ ਆਪਣੇ ਨਾਲ ਇੱਕ ਉੱਚੇ ਪਹਾੜ ਉੱਤੇ ਲੈ ਜਾ ਕੇ ਆਪਣੇ ਪਰਮੇਸ਼ਰ ਤੱਤ ਨੂੰ ਮਹਿਮਾ ਵਿੱਚ ਪ੍ਰਗਟ ਕੀਤਾ ਅਤੇ ਉਸ ਦਾ ਮੂੰਹ ਸੂਰਜ ਵਾਂਗ ਚਮਕਿਆ ਅਤੇ ਉਸ ਦੇ ਕੱਪੜੇ ਚਾਨਣ ਜਿਹੇ ਚਿੱਟੇ ਹੋ ਗਏ। ਮੂੰਹ ਮਨੁੱਖ ਦੇ ਅੰਗਾਂ ਵਿੱਚ ਸਭ ਤੋਂ ਪ੍ਰਮੁੱਖ ਅੰਗ ਹੈ, ਜਿਸ ਦੇ ਦੁਆਰਾ ਮਨੁੱਖ ਦੀ ਪਹਿਚਾਣ ਹੁੰਦੀ ਹੈ। ਪ੍ਰਭੂ ਦਾ ਮੂੰਹ ਸੂਰਜ ਦੇ ਵਾਂਗ ਚਮਕਿਆ, ਕਿਉਂਕਿ ਉਹ ਆਪ ਹੀ ਧਰਮ ਦਾ ਸੂਰਜ ਅਤੇ ਜਗਤ ਦੀ ਜੋਤੀ ਹੈ। ਜਿਸ ਮੂੰਹ ਉੱਤੇ ਉਸ ਦੀ ਮਹਿਮਾ ਪ੍ਰਗਟ ਹੋਈ, ਉਸੇ ਮੂੰਹ ਉੱਤੇ ਸਿਪਾਹੀਆਂ ਨੇ ਉਸ ਦੀ ਨਿੰਦਾ ਕਰਦੇ ਹੋਏ ਥੁੱਕਿਆ ਅਤੇ ਉਸ ਨੇ ਉਸ ਮੂੰਹ ਨੂੰ ਉਹਨਾਂ ਤੋਂ ਨਾ ਛੁਪਾਇਆ। ਉਸ ਦੇ ਕੱਪੜੇ ਚਾਨਣ ਦੇ ਸਮਾਨ ਚਮਕੇ। ਅਜਿਹਾ ਇਸ ਕਰਕੇ ਹੋਇਆ ਕਿਉਂਕਿ ਉਸ ਦੀ ਮਹਿਮਾ ਦਾ ਤੇਜ਼ ਨਾ ਕੇਵਲ ਉਸ ਦੇ ਮੂੰਹ ਉੱਤੇ ਸਗੋਂ ਉਸ ਦੀ ਸਾਰੀ ਦੇਹ ਉੱਤੋਂ ਚਮਕ ਰਿਹਾ ਸੀ, ਜੋ ਉਸ ਦੇ ਕੱਪੜਿਆਂ ਤੋਂ ਨਿਕਲ ਰਿਹਾ ਸੀ। ਇਸੇ ਕਾਰਨ ਉਸ ਦੇ ਕੱਪੜੇ ਚਾਨਣ ਦੇ ਸਮਾਨ ਚਮਕ ਰਹੇ ਸਨ। ਉਹ ਮਨੁੱਖ ਜਾਤੀ ਦਾ ਛੁਟਕਾਰਾ ਕਰਨ ਲਈ ਸੂਲੀ ਉੱਤੇ ਬਲੀਦਾਨ ਹੋਇਆ ਅਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ ਜੀ ਉੱਠਿਆ, ਤਾਂ ਕਿ ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਉਹ ਮੁਕਤੀ ਪਾ ਸਕੇ। ਇਸ ਯੁੱਗ ਦੇ ਅੰਤ ਵਿੱਚ ਪ੍ਰਭੂ ਯਿਸੂ ਮਸੀਹ ਸਵਰਗੋਂ ਆਵੇਗਾ ਅਤੇ ਸੰਸਾਰ ਵਿੱਚ ਰਾਜ ਕਰੇਗਾ। ਉਹ ਆਪਣੀ ਮਹਿਮਾ ਵਿੱਚ ਆਵੇਗਾ ਅਤੇ ਹਰੇਕ ਜੋ ਉਸ ਉੱਤੇ ਵਿਸ਼ਵਾਸ ਕਰਦਾ ਹੈ ਉਹ ਵੀ ਉਸ ਦੇ ਨਾਲ ਮਹਿਮਾ ਵਿੱਚ ਸਵਰਗੋਂ ਉਸ ਦੇ ਨਾਲ ਉਤਰ ਆਵੇਗਾ। ਤੁਸੀਂ ਵੀ ਅਜਿਹਾ ਹੀ ਕਰ ਸਕੋ। ਪਰਮੇਸ਼ਰ ਅੱਗੇ ਤੁਹਾਡੇ ਲਈ ਮੇਰੀ ਇਹੋ ਪ੍ਰਾਰਥਨਾ ਹੈ।